ਰਾਧੇ ਰਾਧੇ। ਗੱਲ ਕਰਦੇ ਹਾਂ ਗ੍ਰਹਿ ਦਸ਼ਾ ਦੀ। ਜਿਹੜੇ ਲੋਕ ਗ੍ਰਹਿਾਂ ਤੋਂ ਡਰਦੇ ਨੇ, ਸੋਚਦੇ ਨੇ ਵੀ ਗ੍ਰਹਿ ਦਸ਼ਾ ਖਰਾਬ ਚੱਲਦੀ ਹੈ, ਇਦਾਂ ਉਦਾਂ, ਪਰ ਜਿਹੜਾ ਇੱਕ ਵਾਰ ਸ੍ਰੀ ਕ੍ਰਿਸ਼ਨ ਭਗਵਾਨ ਦੇ ਚਰਨਾਂ ਵਿੱਚ ਆ ਗਿਆ, ਜਿਹੜਾ ਇੱਕ ਵਾਰ ਉਸ ਮੁਰਲੀ ਵਾਲੇ ਦਾ ਹੋ ਗਿਆ, ਉਸ ਦਾ ਇਹ ਗ੍ਰਹਿ ਦਸ਼ਾ ਕੁਝ ਨਹੀਂ ਵਿਗਾੜ ਸਕਦੇ, ਕਿਉਂਕਿ ਸਾਰੇ ਗ੍ਰਹਿ ਸ੍ਰੀ ਕ੍ਰਿਸ਼ਨ ਭਗਵਾਨ ਦੇ ਚਰਨਾਂ ਵਿੱਚ ਵਿਰਾਜਮਾਨ ਨੇ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣਾ। ਜਦੋਂ ਸ੍ਰੀ ਕ੍ਰਿਸ਼ਨ ਭਗਵਾਨ ਕੌਰਵਾਂ ਤੋਂ ਪੰਜ ਪਿੰਡ ਮੰਗਣ ਲਈ ਗਏ ਤਾਂ ਉਹਨਾਂ ਨੇ ਪੰਜ ਪਿੰਡ ਦੇਣ ਤੋਂ ਇਨਕਾਰ ਕਰ ਦਿੱਤਾ। ਉਸ ਤੋਂ ਬਾਅਦ ਸ੍ਰੀ ਕ੍ਰਿਸ਼ਨ ਭਗਵਾਨ ਨੇ ਕਿਹਾ, ਹੁਣ ਯੁੱਧ ਹੋਊਗਾ। ਤਾਂ ਸਕੂਨੀ ਕਹਿੰਦਾ, ਇਸ ਨੂੰ ਬੰਦੀ ਬਣਾ ਲਓ, ਇਹ ਦੁਸ਼ਮਣਾਂ ਦੇ ਪੱਖ ਵਿੱਚ ਬੋਲ ਰਿਹਾ। ਤਾਂ ਦੁਰਯੋਧਨ ਆਗਿਆ ਕਰਦਾ ਆਪਣੇ ਸੈਨਿਕਾਂ ਨੂੰ ਵੀ ਇਸ ਨੂੰ ਬੰਦੀ ਬਣਾ ਲਓ, ਪਰ ਉਹ ਪਰਮਪਿਤਾ ਪਰਮੇਸ਼ਵਰ, ਉਹਨੂੰ ਬੰਦੀ ਕੌਣ ਬਣਾਵੇ? ਉਸ ਟਾਈਮ ਸ੍ਰੀ ਕ੍ਰਿਸ਼ਨ ਨੇ ਪਹਿਲੀ ਵਾਰ ਆਪਣਾ ਪ੍ਰਕਾਸ਼ ਦਿਖਾਇਆ, ਆਪਣਾ ਤੇਜ ਰੂਪ ਦਿਖਾਇਆ, ਜਿਸ ਨੂੰ ਦੇਖ ਕੇ ਦਰਬਾਰ ਵਿੱਚ ਸਾਰੇ ਅੰਨ੍ਹੇ ਹੋ ਗਏ। ਇਹ ਉਸ ਗੱਲ ਦਾ ਜਵਾਬ ਸੀ ਕਿ ਮੈਂ ਕੌਣ ਆ। ਉਸ ਤੋਂ ਬਾਅਦ ਸ੍ਰੀ ਕ੍ਰਿਸ਼ਨ ਭਗਵਾਨ ਉੱਥੋਂ ਚਲੇ ਜਾਂਦੇ ਨੇ ਤਾਂ ਧ੍ਰਿਤਰਾਸ਼ਟਰ ਰਾਜ ਜੋਤਸ਼ੀ ਨੂੰ ਬੁਲਾਉਂਦੇ ਨੇ ਤੇ ਪੁੱਛਦੇ ਨੇ, ਮੇਰਾ ਪੁੱਤਰ ਰਾਜਾ ਬਣੇਗਾ ਕਿ ਨਹੀਂ? ਤਾਂ ਰਾਜ ਜੋਤਸ਼ੀ ਗ੍ਰਹਿ ਦਸ਼ਾ ਦੇਖਦਾ ਤੇ ਕਹਿੰਦਾ, ਤੁਹਾਡਾ ਸੁਯੋਧਨ ਜ਼ਰੂਰ ਰਾਜਾ ਬਣੇਗਾ। ਉਸ ਤੋਂ ਬਾਅਦ ਮਹਾਭਾਰਤ ਦਾ ਯੁੱਧ ਸ਼ੁਰੂ ਹੋ ਜਾਂਦਾ। ਅੱਠ ਦਿਨ ਬੀਤ ਜਾਂਦੇ ਨੇ, ਕੌਰਵਾਂ ਦੀ ਅੱਧੀ ਸੈਨਾ ਖਤਮ ਹੋ ਜਾਂਦੀ ਹੈ। ਤਾਂ ਧ੍ਰਿਤਰਾਸ਼ਟਰ ਡਰਦਾ ਹੋਇਆ ਦੁਬਾਰਾ ਰਾਜ ਜੋਤਸ਼ੀ ਨੂੰ ਬੁਲਾਉਂਦਾ ਤੇ ਪੁੱਛਦਾ, ਤੇ ਰਾਜ ਜੋਤਸ਼ੀ ਦੇਖ ਕੇ ਕਹਿੰਦਾ ਕਿ ਉੱਥੇ ਜ਼ਰੂਰ ਇਦਾਂ ਦਾ ਕੋਈ ਹੈ ਜਿਸ ਨੇ ਗ੍ਰਹਿਾਂ ਦੀ ਦਸ਼ਾ ਬਦਲ ਦਿੱਤੀ ਹੈ, ਜੋ ਕਾਲ ਅਤੇ ਸਮੇਂ ਤੋਂ ਪਰੇ ਹੈ। ਤਾਂ ਇਹ ਸੁਣ ਕੇ ਇਹ ਸੁਣ ਕੇ ਵਿਦਰ ਹੌਲੀ ਜਿਹੀ ਕਹਿੰਦਾ, ਉੱਥੇ ਕ੍ਰਿਸ਼ਨ ਹੈ। ਇਸ ਲਈ ਜਿਸ ਉੱਪਰ ਮੇਰੇ ਸ੍ਰੀ ਕ੍ਰਿਸ਼ਨ ਭਗਵਾਨ ਦਾ ਹੱਥ ਹੈ, ਜੋ ਉਹਦੀ ਸ਼ਰਨ ਦੇ ਵਿੱਚ ਚਲਾ ਗਿਆ, ਇਹ ਗ੍ਰਹਿ ਵਗੈਰਾ ਤੁਹਾਡੇ ਕੁਝ ਨਹੀਂ ਵਿਗਾੜ ਸਕਦੇ, ਕਿਉਂਕਿ ਇਹ ਸਭ ਕੁਝ ਸ੍ਰੀ ਕ੍ਰਿਸ਼ਨ ਭਗਵਾਨ ਦੇ ਵੱਸ ਵਿੱਚ ਹੈ। ਇੰਨਾ ਕਹਿੰਦਾ ਹੋਇਆ, ਰਾਧੇ ਰਾਧੇ।
किशोरी कुछ ऐसा इंतजाम हो जाए, हो जुबां पे राधा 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 नाम हो जाए।